ਬੀਤੀ ਰਾਤ ਪਟਿਆਲਾ ਵਿੱਚ ਬਲਾਸਟ ਹੋਣ ਦੀ ਘਟਨਾ ਸਾਹਮਣੇ ਆਈ ਹੈ। ਇਹ ਬਲਾਸਟ ਰਾਜਪੁਰਾ ਰੋਡ ਨਜ਼ਦੀਕ ਛੋਟੀ ਨਦੀ ਕੋਲ ਹੋਇਆ ਹੈ। ਕਿਸੇ ਰਾਹਗੀਰ ਦੇ ਵੱਲੋਂ ਇਸ ਸੰਬੰਧੀ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਹੈ। ਜਦੋਂ ਫਾਇਰ ਬ੍ਰਿਗੇਡ ਉੱਥੇ ਪਹੁੰਚੀ ਤਾਂ ਪਤਾ ਲੱਗਿਆ ਕਿ ਨਜ਼ਦੀਕ ਝੁੱਗੀਆਂ ਦੇ ਵਿੱਚ ਕੋਈ ਬਲਾਸਟ ਹੋਇਆ ਹੈ ਤੇ ਇੱਥੇ ਭਿਆਨਕ ਅੱਗ ਲੱਗੀ ਹੋਈ ਹੈ। ਅੱਗ ਤੇ ਕਾਬੂ ਪਾਉਣ ਦੀਆਂ ਕਾਫੀ ਕੋਸ਼ਿਸ਼ਾਂ ਕਰਨ ਮਗਰੋਂ ਅੱਗ ਬੁਝਾਈ ਗਈ। ਜਾਂਚ ਕਰਨ ਤੇ ਪਤਾ ਲੱਗਿਆ ਕਿ ਉੱਥੇ ਇੱਕ ਮਿੰਨੀ ਸਿਲੰਡਰ ਬਲਾਸਟ ਹੋਇਆ ਹੈ, ਜਿਸ ਕਰਕੇ ਇਹ ਧਮਾਕਾ ਹੋਇਆ ਸੀ। ਜਾਨੀ ਨੁਕਸਾਨ ਤੋਂ ਤਾਂ ਗਨੀਮਤ ਰਹੀ ਹੈ, ਪਰ ਝੁੱਗੀਆਂ ਸੜ ਕੇ ਸੁਆਹ ਹੋ ਗਈਆਂ ਨੇ। ਝੁੱਗੀਆਂ ਝੌਂਪੜੀਆਂ ਵਾਲਿਆਂ ਵਿੱਚੋਂ ਕਿਸੇ ਨੇ ਫਾਇਰ ਬ੍ਰਿਗੇਡ ਨੂੰ ਇਹ ਦੱਸਿਆ ਹੈ ਕਿ ਕਿਸੇ ਨੇ ਦਾਰੂ ਪੀ ਕੇ ਉੱਥੇ ਅੱਗ ਲਗਾਈ ਹੈ। ਫਿਲਹਾਲ ਅੱਗ ਤੇ ਕਾਬੂ ਪਾ ਲਿਆ ਗਿਆ ਹੈ। ਫਾਇਰ ਬ੍ਰਿਗੇਡ ਵੱਲੋਂ ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਹੈ। ਪੁਲਿਸ ਵੱਲੋਂ ਇਸ ਘਟਨਾ ਦੀ ਡੂੰਘਾਈ ਦੇ ਨਾਲ ਪੜਤਾਲ ਕੀਤੀ ਜਾ ਰਹੀ ਹੈ।
ਰਾਤੀ ਅੱਗ ਲੱਗੀ ਹੈ, ਕੀ ਮੈਟਰ ਕੀ ਕੋਈ ਸਿਲੰਡਰ ਬਾਰੇ ਦੀ ਗੱਲ ਸਾਹਮਣੇ ਆਈ ਹੈ?
ਸਰ, ਸਾਡੇ ਕੋਲ ਕੋਈ ਨੌ ਵੱਜ ਕੇ ਪਚਵੰਜਾ ਮਿੰਟ 'ਤੇ ਕਿਸੇ ਰਾਹਗੀਰ ਨੇ ਸੂਚਨਾ ਦਿੱਤੀ ਕਿ ਅ, ਛੋਟੀ ਨਦੀ ਦੇ ਨਾਲ ਮੜੀਆਂ ਦੇ ਬੈਕ ਸਾਈਡ 'ਤੇ ਤੇ ਅੱਗ ਲੱਗ ਗਈ ਅਤੇ ਬਲਾਸਟ ਦੀ ਸੂਚਨਾ ਪ੍ਰਾਪਤ ਹੋਈ ਹੈ, ਅਤੇ ਉਸ ਤੋਂ ਤੁਰੰਤ ਮੌਕੇ 'ਤੇ ਕਾਰਵਾਈ ਕਰਦੇ ਹੋਏ ਸਾਡੀਆਂ ਦੋ ਟੀਮਾਂ ਨਾਲ ਦੀ ਨਾਲ ਰਵਾਨਾ ਹੋਈਆਂ। ਉੱਥੇ ਜਾ ਕੇ ਦੇਖਿਆ ਗਿਆ ਤਾਂ ਝੌਂਪੜੀਆਂ ਜਿਹੜੀਆਂ ਬਣੀਆਂ ਹੋਈਆਂ ਛੋਟੀ ਨਦੀ ਦੇ ਨਾਲ ਨਾਲ, ਕੋਈ ਗਰੀਬ ਬੰਦੇ ਦੀਆਂ ਝੌਂਪੜੀਆਂ, ਉਹਨਾਂ ਵਿੱਚ ਅੱਗ ਲੱਗੀ ਹੋਈ ਸੀ। ਅੱਗ ਕੰਟਰੋਲ ਕਰਨ ਉਪਰੰਤ ਪਤਾ ਲੱਗਾ ਕਿ ਜਿਹੜਾ ਛੋਟਾ ਸਿਲੰਡਰ, ਜਿਹੜਾ ਬਿਲਕੁਲ ਦੋ ਢਾਈ ਕਿੱਲੋ ਦਾ ਜਿਹੜਾ ਜਾਲੀ ਸਿਲੰਡਰ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਤਾਂ ਉਹ ਬਲਾਸਟ ਹੋਇਆ ਸੀ ਅਤੇ ਵੱਡਾ ਸਿਲੰਡਰ ਅਸੀਂ ਬਚਾ ਲਿਆ। ਵੱਡਾ ਸਿਲੰਡਰ ਵੀ ਪਿਆ ਸੀ, ਜੋ ਦੂਜੇ ਸਿਲੰਡਰ ਨਾਲ ਧਮਾਕੇ ਨਾਲ ਦੂ- ਕਾਫੀ ਦੂਰ ਜਾ ਕੇ ਗਿਰ ਗਿਆ, ਜਿਸ ਨੂੰ ਬਾਅਦ 'ਚੋਂ ਲੱਭਿਆ ਗਿਆ, ਲੱਭ ਕੇ ਠੀਕ ਕੀਤਾ।
ਇਹਨਾਂ ਕੋਈ ਵੀ ਜਾਨੀ ਨੁਕਸਾਨ ਨਹੀਂ, ਕੋਈ ਪਰਿਵਾਰ ਮੈਂਬਰ ਸੀਗੇ?
ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਦੱਸਿਆ ਜਾਂਦਾ ਇਸ 'ਚ ਕੋਈ ਅ, ਵੀ ਝੌਂਪੜੀ ਦੇ ਵਿੱਚ ਹੀ ਅੱਗ ਸੀਗੀ ਅਤੇ ਦੱਸਣਯੋਗ ਹੈ ਕਿ ਉੱਥੇ ਜਿਹੜੇ ਮਾਲਕਾਂ ਦੇ ਕਹਿਣ ਅਨੁਸਾਰ ਕੋਈ ਲੇਡੀ ਸੀ, ਉਹ ਕਹਿੰਦੀ ਸੀ ਕਿਸੇ ਬੰਦੇ ਨੇ ਦਾਰੂ ਪੀ ਕੇ ਅੱਗ ਲਗਾ ਤੀ ਜਾਂ ਸ਼ਰਾਬ ਪੀ ਕੇ ਅੱਗ ਲਗਾਈ, ਕਹਿਣ ਅਨੁਸਾਰ ਉਹਨਾਂ ਦੇ। ਬਾਕੀ ਇਨਵੈਸਟੀਗੇਸ਼ਨ ਹਾਲੇ ਜਾਰੀ ਹੈ ਉਹਨਾਂ ਦੀ, ਉਸ ਤੋਂ ਬਾਅਦ ਦੱਸਿਆ ਜਾਵੇਗਾ।
ਹਾਂਜੀ ਸਰ, ਰਾਤੀ ਅੱਗ ਲੱਗੀ ਹੈ, ਕੀ?